ਉਹ ਪਰਮਾਤਮਾ ਅਨਾਥਾਂ ਦੇ ਦੁੱਖ ਦੂਰ ਕਰਨ ਵਾਲਾ ਹੈ, ਆਪਣੇ ਸੇਵਕਾਂ ਦੀ ਲਾਜ ਰੱਖਦਾ ਹੈ, ਆਪਣੇ ਸੇਵਕਾਂ ਦੀ ਰੱਖਿਆ ਕਰਦਾ ਹੈ। ਜੁਗਾਂ ਜੁਗਾਂਤਰਾਂ ਤੋਂ ਆਪਣੇ ਸੇਵਕਾਂ ਦੀ ਉਹ ਰੱਖਿਆ ਕਰਦਾ ਹੈ ਮਾਲਕ ਪਰਮਾਤਮਾ ਪ੍ਰਭੂ। ਉਹ ਪ੍ਰਭੂ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ ਜੀਵਾਂ ਨੂੰ। ਉਹ ਜਹਾਜ਼ ਆ। ਉਹ ਹਰੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਹਦੀ ਸ਼ਰਨ ਪਿਆਂ ਕੋਈ ਦੁੱਖ ਪੋ ਨਹੀਂ ਸਕਦਾ। ਆਪਾਂ ਦੇਖਦੇ ਹਾਂ ਕਿ ਜਿਸ ਤਰ੍ਹਾਂ ਹੜ੍ਹ ਆਏ ਆ, ਕਈ ਜੀਵ ਪਾਣੀ ਦੇ ਵਿੱਚ ਫਸ ਜਾਂਦੇ ਨੇ, ਉਹਨਾਂ ਨੂੰ ਜਹਾਜ਼ ਰਾਹੀਂ ਕੱਢਦੇ ਆ ਫਿਰ। ਇਸੇ ਤਰ੍ਹਾਂ ਉਹ ਹਰੀ ਜਿਹੜਾ ਪਰਮਾਤਮਾ ਨਾ, ਉਹ ਜਹਾਜ਼ ਆ, ਜਿਹੜਾ ਆਪਾਂ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਵਾਹਿਗੁਰੂ ਪਾਰ ਉਤਾਰਨ ਹਾਰ। ਜਿਸ ਤਰ੍ਹਾਂ ਹੜ੍ਹਾਂ ਦੇ ਵਿੱਚ ਜੀਵ ਫਸ ਜਾਂਦੇ ਆ, ਜਹਾਜ਼ ਰਾਹੀਂ ਕੱਢਦੇ ਉਹਨਾਂ ਨੂੰ, ਉਸੇ ਤਰ੍ਹਾਂ ਜਿਹੜਾ ਉਹ ਪਰਮਾਤਮਾ ਦਾ ਨਾਮ ਇੱਕ ਬੇੜੀ ਹੈ, ਜਹਾਜ਼ ਹੈ, ਜਿਹਦੇ ਰਾਹੀਂ ਆਪਾਂ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਸਕਦੇ ਹਾਂ। ਜਿਹੜੇ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਜੀਵ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ, ਭਵ ਸਾਗਰ ਤੋਂ ਪਾਰ ਹੋ ਜਾਂਦੇ ਨੇ। ਉਹ ਪਰਮਾਤਮਾ ਦਾ ਨਾਮ ਹੀ ਜਹਾਜ਼ ਹੈ। ਜਿਸ ਤਰ੍ਹਾਂ ਉਹ ਜੀਵ ਹੜ੍ਹ ਦੇ ਵਿੱਚ ਫਸੇ ਆ, ਆਪਾਂ ਵੀ ਫਸੇ ਹੋਏ ਆ। ਪੰਕਜ ਮੋਹ ਭਵ ਮੇ ਚਾਲੇ ਹਮ ਦੇਖਾ ਤੇ ਡੂਬੀਅਲੇ, ਮਨ ਏਕ ਨਾ ਚਿੰਤਨ ਮੋਲ ਮਨਾ ਹਰ ਬਿਸਰ ਤੇਰੇ ਗੁਣ ਗਲਿਆ। ਆਪਾਂ ਵੀ ਫਸੇ ਹੋਏ ਆ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜਿਹੜੇ ਵੀ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਪਰਮਾਤਮਾ ਉਹਨਾਂ ਦੀ ਰੱਖਿਆ ਕਰਦਾ ਹੈ, ਲਾਜ ਰੱਖਦਾ ਹੈ, ਜੁਗਾ ਜੁਗੰਤਰਾਂ ਤੋਂ ਰੱਖਦਾ ਹੈ। ਦੀਨ ਦਰਦ ਨਿਵਾਰਨ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਡੂਬ ਨਾ ਸਕੇ ਵਿਆਪ। ਉਹਨਾਂ ਨੂੰ ਕੋਈ ਦੁੱਖ ਪੋ ਨਹੀਂ ਸਕਦਾ ਜਿਨ੍ਹਾਂ ਦੀ ਪਰਮਾਤਮਾ ਆਪ ਰੱਖਿਆ ਕਰਦਾ ਹੈ। ਉਹ ਹਰੀ ਸਾਰੇ ਸੁੱਖਾਂ ਦਾ ਖਜ਼ਾਨਾ ਹੈ, ਉਹ ਸਾਰੇ ਖਜ਼ਾਨਾ ਸੁੱਖਾਂ ਦਾ ਖਜ਼ਾਨਾ ਹੈ। ਇੰਨਾ ਵੱਡਾ ਖਜ਼ਾਨਾ ਹੈ ਸਾਡੇ ਕੋਲ। ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ ਤਾਂ ਮੇਰੇ ਮਨ ਪਿਆ ਨਿਦਾਨਾ। ਇੰਨਾ ਵੱਡਾ ਸਾਡੇ ਕੋਲ ਖਜ਼ਾਨਾ ਹੈ ਗੁਰਬਾਣੀ ਗੁਰੂ।
ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜੇ ਵੀ ਜੀਵ ਇਹ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਦੇ ਨੇ, ਵਿਚਾਰ ਕੇ ਸਮਝਦੇ ਨੇ, ਉਹ ਜੀਵ ਇਹ ਖਜ਼ਾਨਾ ਹਾਸਲ ਕਰ ਲੈਂਦੇ ਨੇ। ਜਿਹੜਾ ਸਾਡੇ ਕੋਲ ਇਹ ਖਜ਼ਾਨਾ ਨਾ, ਉਹ ਜੀਵ ਇਹ ਖਜ਼ਾਨਾ ਪ੍ਰਾਪਤ ਕਰ ਲੈਂਦੇ ਨੇ। ਗੁਰੂ ਦੀ ਸੰਗਤ ਵਿੱਚ ਰਹਿ ਕੇ ਹੀ ਪਰਮਾਤਮਾ ਦਾ ਨਾਮ ਜਪਿਆ ਜਾ ਸਕਦਾ ਹੈ। ਇਹਨਾਂ ਯਤਨਾਂ ਨਾਲ ਹੀ ਸੰਸਾਰ ਦੇ ਝਮੇਲਿਆਂ ਦੀ ਫਾਹੀ ਕੱਟੀ ਜਾ ਸਕਦੀ ਹੈ। ਇਸ ਤੋਂ ਬਿਨਾਂ ਹੋਰ ਕੋਈ ਜੁਗਤ ਨਹੀਂ। ਆਪਾਂ ਪੜ੍ਹਦੇ ਹਾਂ, ਸੇ ਮੁਕਤ ਸੇ ਮੁਕਤ ਭਏ ਜਨ ਹਰਿ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ ਹੈ, ਧਿਆਇਆ ਹੈ, ਉਹਨਾਂ ਦੀ ਇਹ ਜਹਾਂ ਜਮਾਂ ਦੀ ਫਾਹੀ ਕੱਟੀ ਜਾਂਦੀ ਹੈ। ਜਿਹੜਾ ਉਹ ਪਰਮਾਤਮਾ ਦਾ ਦਇਆ ਦਾ ਘਰ ਹੈ, ਸਰਬ ਵਿਆਪਕ ਹੈ, ਹਰੇਕ ਜਗ੍ਹਾ ਜਗ੍ਹਾ ਮੌਜੂਦ ਹੈ, ਜੀਵਾਂ ਦੇ ਸਿਰ ਉੱਤੇ ਰਾਖਾ ਹੈ, ਤੇ ਉਸ ਤੋਂ ਬਿਨਾਂ ਉਸ ਵਰਗਾ ਹੋਰ ਕੋਈ ਨਹੀਂ, ਉਹਦੇ ਵਰਗਾ ਹੋਰ ਕੋਈ ਵੀ ਨਹੀਂ। ਜਨਮ ਮਰਨ ਵਾਰ ਹਰ ਜਪ ਸਿਮਰ ਸੁਆਮੀ ਸੋਏ। ਜਿਹੜਾ ਉਹ ਪਰਮਾਤਮਾ ਆਦਿ ਤੋਂ ਲੈ ਕੇ ਅੰਤ ਤੱਕ ਪਰਮਾਤਮਾ ਹੈ, ਉਹਦਾ ਸਿਮਰਨ ਕਰ। ਆਦਿ ਸੱਚ ਜੁਗਾਦਿ ਸੱਚ, ਉਹ ਪਰਮਾਤਮਾ ਦਾ ਨਾਮ ਜਪਣਾ ਕਰ, ਉਹਦਾ ਸਿਮਰਨ ਕਰ। ਜਦੋਂ ਤੂੰ ਸਿਮਰਨ ਕਰੇਗਾ, ਉਹਦਾ ਨਾਮ ਜਪੇਗਾ, ਉਸੇ ਮਾਲਕ ਦਾ ਨਾਮ ਸਿਮਰਦਿਆਂ, ਉਸੇ ਹਰੀ ਦਾ ਨਾਮ ਜਪ ਕੇ ਆਪਣਾ ਜਨਮ ਮਰਨ ਦਾ ਗੇੜ ਦੂਰ ਕਰ ਸਕਦਾ ਹੈ। ਸਭ ਕਹਿੰਦੇ ਨੇ ਕਿ ਤੂੰ ਨਾਮ ਜਪ ਕੇ ਸਿਮਰਨ ਕਰਕੇ ਹਰੀ ਦਾ ਇਹ ਜਿਹੜਾ ਜਨਮ ਮਰਨ ਦਾ ਦੁੱਖ ਲੱਗਾ ਹੈ, ਇਹ ਤੇਰਾ ਦੂਰ ਹੋ ਸਕਦਾ ਹੈ। ਇਹ ਵੇਦ ਸ਼ਾਸਤਰ, ਇਹ ਸਿਮਰਤੀਆਂ, ਇਹ ਸਾਰੇ ਹੀ ਇਹ ਜ਼ਿਕਰ ਕਰ ਰਹੇ ਨੇ, ਪੁਕਾਰ ਪੁਕਾਰ ਕੇ ਕਹਿ ਰਹੇ ਨੇ। ਵੇਦ ਸਾ ਸਿਮਰਤ ਕਥੇ ਸ਼ਾਸਤਰ ਭਗਤ ਕਰੇ ਵਿਚਾਰ। ਵੇਦ ਸਿਮਰਤੀਆਂ ਸ਼ਾਸਤਰ ਏਕ ਧਰਮ ਪੁਸਤਕ, ਜਿਸ ਵਿੱਚ ਪਰਮਾਤਮਾ ਦਾ ਜ਼ਿਕਰ ਹੈ। ਭਗਤ ਜਨ ਵੀ ਜਿਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਵੇਂ ਕੋਈ ਵੇਦ ਆ, ਸ਼ਾਸਤਰ ਆ, ਕੋਈ ਗੀਤਾ ਪੜ੍ਹਦਾ ਹੈ, ਕੋਈ ਕੁਰਾਨ ਪੜ੍ਹਦਾ ਹੈ, ਕੋਈ ਬਾਈਬਲ ਪੜ੍ਹਦਾ ਹੈ, ਗੁਰੂ ਸਾਹਿਬ ਕਹਿੰਦੇ ਸਾਰਿਆਂ ਦੇ ਵਿੱਚ ਹੀ ਇਹ ਗਿਆਨ ਦਿੱਤਾ ਗਿਆ ਹੈ, ਪਰਮਾਤਮਾ ਬਾਰੇ ਭੇਦ ਦਿੱਤਾ ਗਿਆ ਹੈ, ਨਾਮ ਜਪਣ ਬਾਰੇ ਭੇਦ ਦਿੱਤਾ ਗਿਆ ਹੈ। ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਹੈ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਸਾਹਿਬ ਕਹਿੰਦੇ ਨੇ ਕਿ ਹਰੇਕ ਹੀ ਇਹ ਜਿਹੜੀਆਂ ਧਰਮ ਦੀਆਂ ਪੁਸਤਕਾਂ ਹਨ, ਇਹਨਾਂ ਦੇ ਵਿੱਚ ਗਿਆਨ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚ ਜੀਵ ਨੂੰ ਪਰਮਾਤਮਾ ਬਾਰੇ ਦੱਸਿਆ ਗਿਆ ਹੈ ਕਿ ਪਰਮਾਤਮਾ ਹਰੇਕ ਜਗ੍ਹਾ ਮੌਜੂਦ ਹੈ, ਪਰਮਾਤਮਾ ਹੀ ਇਸ ਗੇੜ ਨੂੰ ਚਲਾ ਰਿਹਾ ਹੈ। ਆਦਿ ਤੋਂ ਲੈ ਕੇ ਅੰਤ ਤੱਕ ਹੀ ਉਹ ਪਰਮਾਤਮਾ ਜਿਹੜਾ ਹੈ, ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਆਪਾਂ ਹੁਣੇ ਸਰਵਣ ਕੀਤਾ ਹੈ ਗੁਰਬਾਣੀ ਦੇ ਵਿੱਚ।
ਗੁਰੂ ਸਾਹਿਬ ਕਹਿੰਦੇ ਜਿੰਨੀਆਂ ਵੀ ਧਰਮ ਪੁਸਤਕਾਂ ਹੈ, ਇਹਨਾਂ ਦੇ ਵਿੱਚ ਇਹ ਗਿਆਨ ਦਿੱਤਾ ਗਿਆ ਹੈ। ਜਿਸ ਤਰ੍ਹਾਂ ਕ੍ਰਿਸ਼ਨ ਜੀ ਅਵਤਾਰ ਆਏ, ਬੁੱਧ ਜੀ ਆਏ, ਰਾਮ ਜੀ ਆਏ, ਗੁਰੂ ਨਾਨਕ ਸਾਹਿਬ ਆਏ, ਉਹਨਾਂ ਸਾਰਿਆਂ ਨੇ ਇਹ ਗਿਆਨ ਦਿੱਤਾ ਕਿ ਪਰਮਾਤਮਾ ਇੱਕ ਹੈ। ਉਹ ਉਹਦੇ ਨਾਂ ਅਲੱਗ-ਅਲੱਗ ਰੱਖੇ ਆਪਾਂ, ਪਰਮਾਤਮਾ ਇੱਕੋ ਹੈ ਜਿਹੜਾ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਗੁਰੂ ਨਾਨਕ ਸਾਹਿਬ ਨੇ ਇੱਕ ਓੰਕਾਰ ਜਿਹੜਾ ਸਭ ਤੋਂ ਪਹਿਲਾਂ ਉਚਾਰਨ ਕੀਤਾ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਇਹ ਜੀਵਾਂ ਨੂੰ ਗਿਆਨ ਦਿੱਤਾ। ਗੁਰੂ ਸਾਹਿਬ ਕਹਿੰਦੇ ਸਾਧ ਸੰਗਤ ਵਿੱਚ ਉਸ ਦਾ ਨਾਮ ਸਿਮਰ ਕੇ ਜਗਤ ਦੇ ਝਮੇਲਿਆਂ ਤੋਂ ਖਲਾਸੀ ਮਿਲਦੀ ਹੈ, ਮਾਇਆ ਦੇ ਮੋਹ ਦਾ ਹਨੇਰਾ ਦੂਰ ਹੋ ਜਾਂਦਾ ਹੈ, ਪਰਮਾਤਮਾ ਦੇ ਸੋਹਣੇ ਚਰਨ ਭਗਤਾਂ ਦੇ ਹਿਰਦੇ ਵਿੱਚ ਵਸ ਜਾਂਦੇ ਨੇ। ਪਰਮਾਤਮਾ ਦੀ ਓਟ ਹੀ ਉਹਨਾਂ ਦਾ ਬਲ ਹੈ, ਸਹਾਰਾ ਹੈ, ਸਦਾ ਕਾਇਮ ਰਹਿਣ ਵਾਲਾ ਹੈ। ਹੁਣ ਆਪਾਂ ਦੇਖਦੇ ਹਾਂ ਕਿ ਉਹ ਪਰਮਾਤਮਾ ਤੋਂ ਬਿਨਾਂ ਕੋਈ ਜੀਵ ਦੀ ਸਹਾਇਤਾ ਨਹੀਂ ਕਰ ਸਕਦਾ। ਆਪਾਂ ਵੇਖਦੇ ਹਾਂ ਕਿ ਹੜ੍ਹ ਆਏ ਆ, ਸਾਡੇ ਤੋਂ ਹੀ ਲੁੱਟਿਆ ਪੈਸਾ ਜਿਹੜੇ ਲੀਡਰ ਸਾਨੂੰ ਦੇ ਕੇ ਆਪਣਾ ਨਾਮ ਬਣਾ ਰਹੇ ਆ, ਸਾਨੂੰ ਮੰਗਤੇ ਬਣਾਇਆ, ਆਪਣੇ ਤੋਂ ਧਨ ਲੁੱਟਿਆ ਹੈ। ਕਈ ਪ੍ਰਕਾਰ ਦੇ ਟੈਕਸ ਲਾ ਕੇ ਇਹ ਜਿਹੜਾ ਧਨ ਲੀਡਰ ਲੁੱਟਦੇ ਆ ਤੇ ਉਹ ਹੀ ਕੋਈ ਲੱਖ ਦੋ ਲੱਖ ਵੰਡ ਕੇ ਸਾਨੂੰ ਮੰਗਤੇ ਬਣਾਇਆ ਹੈ ਤੇ ਆਪਣੇ ਆਪ ਨੂੰ ਸ਼ਾਹੂਕਾਰ ਸਮਝ ਰਹੇ ਆ। ਇਸ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਹ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਦੀ ਓਟ ਜਿਹੜੀ ਆ, ਉਹ ਹੋਰ ਕਿਸੇ ਦਾ ਆਸਰਾ ਹੈ, ਉਹ ਸਦਾ ਕਾਇਮ ਰਹਿਣ ਵਾਲਾ ਨਹੀਂ। ਪਰਮਾਤਮਾ ਜਿਹੜਾ ਹੈ ਉਹ ਜੀਵਾਂ ਦੀ ਸਦਾ ਰੱਖਿਆ ਕਰਦਾ ਹੈ, ਸਹਾਇਤਾ ਕਰਦਾ ਹੈ। ਜੋ ਇਹਨਾਂ ਦੇ ਕੰਮ ਸੀ, ਸਰਕਾਰਾਂ ਦੇ ਕੰਮ ਸੀ, ਉਹ ਜਿਹੜੇ ਆ ਸੰਗਤਾਂ ਉਹ ਆਪ ਹੀ ਕਰ ਰਹੀਆਂ, ਜਾਂ ਬੰਨ ਬੰਨ ਰਹੀਆਂ, ਕਿਤੇ ਮਿੱਟੀ ਪਾ ਰਹੀਆਂ ਜਾਂ ਕਿਤੇ ਰਾਸ਼ਨ ਦੇ ਰਹੀਆਂ, ਉਹ ਸੰਗਤਾਂ ਆਪ ਹੀ ਕਰ ਰਹੀਆਂ। ਇਹਨਾਂ ਸਰਕਾਰਾਂ ਦੇ ਕੰਮ ਵੀ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਕਿ ਕਿਸੇ ਦਾ ਆਸਰਾ ਜਿਹੜਾ ਹੈ, ਮਾਨੁਖੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੇ ਭਗਵਾਨ। ਸਾਡੇ ਤੋਂ ਹੀ ਇਨਸਾਨ ਧਨ ਲੁੱਟ ਕੇ, ਜਨਤਾ ਤੋਂ ਧਨ ਲੁੱਟ ਕੇ ਲੱਖ ਦੋ ਲੱਖ ਦੇ ਕੇ ਆਪਣੀਆਂ ਵੋਟਾਂ ਪਵਾ ਰਹੇ ਨੇ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਹੈ ਪਰਮਾਤਮਾ ਦਾ ਨਾਮ ਜਪਿਆ, ਇਹ ਸਿਮਰਨ ਕੀਤਾ, ਇਸ ਤੋਂ ਬਿਨਾਂ ਜੀਵ ਦੀ ਕੋਈ ਵੀ ਸਹਾਇਤਾ ਨਹੀਂ ਕਰਦਾ। ਇਹ ਪਰਮਾਤਮਾ ਦਾ ਨਾਮ ਜਹਾਜ਼ ਹੈ। ਜਿਸ ਤਰ੍ਹਾਂ ਜਹਾਜ਼ ਹੁੰਦਾ ਹੈ, ਬੇੜੀ ਹੁੰਦੀ ਹੈ, ਆਪਾਂ ਕੋਈ ਸਮੁੰਦਰ ਪਾਰ ਕਰਨਾ ਹੈ, ਕੋਈ ਦਰਿਆ ਪਾਰ ਕਰਨਾ ਹੈ, ਉਹ ਬੇੜੀ ਦਾ ਆਸਰਾ ਲੈਂਦੇ ਹਾਂ। ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਿਹੜਾ ਹੈ ਸਿਮਰਨ ਕੀਤਾ ਸੰਗਤ ਦੇ ਵਿੱਚ ਬੈਠਿਆਂ ਇੱਕ ਬੇੜੀ ਦਾ ਰੂਪ ਕਰਦਾ ਕਰਦਾ ਹੈ, ਕੰਮ ਕਰਦਾ ਹੈ, ਜਹਾਜ਼ ਦਾ ਕੰਮ ਕਰਦਾ ਹੈ। ਸੋ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਰੇ ਜੀ ਕਰੋ ਸ਼ੁਰੂ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।